ਉਧਰ ਉਧਰੋਂ ਐਡਾ ਬੰਦਾ ਉਹ ਵੀ ਨਾ ਹੋਵੇ, ਘਰ ਦਾ ਮੂੰਹ ਇੱਧਰ ਨੂੰ ਆ, ਟਰੈਕਟਰ ਐ ਨੂੰ ਘੁਮਾ ਕੇ ਲਿਆਇਆ ਉੱਥੋਂ। ਮੇਰੇ ਬੂੰਦੀ ਮਾਸਟਰ ਛਕੋ ਜੀ, ਡੈਕੋਰੇਸ਼ਨ ਹੋ ਗਿਆ ਗਾ। ਅੰਦਰ ਮਹਾਰਾਜ ਸਰੂਪ ਆ। So hello guys, welcome back to my new vlog. ਸਵੇਰ ਦੇ ਵੱਜ ਗਏ ਸੱਤ ਤੇ ਅੱਜ ਵਿਆਹ ਦਾ ਕੰਮ ਸ਼ੁਰੂ ਆ। ਅੱਜ ਕਰਾਉਣਾ ਅਖੰਡ ਪਾਠ ਪ੍ਰਕਾਸ਼ ਪਰਲੇ ਘਰੇ। ਚੱਲਦੇ ਆ ਫਿਰ, ਦਿਖਾਉਣੇ ਅੱਗੇ ਤੁਹਾਨੂੰ ਅਖੰਡ ਪ੍ਰਕਾਸ਼ ਕਰਾਉਣਾ ਅਖੰਡ ਪਾਠ। ਚੱਲਦੇ ਆ ਫਿਰ ਅੱਗੇ, ਦੇਖੋ ਫਿਰ ਜਾ ਕੇ। ਤਦ ਤੱਕ ਚੈਨਲ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਾਓ। ਇੱਧਰ ਪਹਿਲਾਂ ਹੀ ਲੱਗ ਗਈਆਂ ਲੜੀਆਂ, ਗੁਰਪੁਰਬ ਦੀਆਂ ਲੱਗੀਆਂ, ਜਦੋਂ ਵਿਆਹ ਤੋਂ ਬਾਅਦ ਲਾਵਾਂਗੇ। ਚਾਬੀ ਕਿੱਥੇ ਗਈ ਮੋਟਰਸਾਈਕਲ ਦੀ? ਕੋਲਡ ਸਟਾਰਟ ਹੋਣ ਲੱਗ ਗਿਆ, ਹੁਣ ਠੰਡ ਖਾਸੀ ਹੋਣ ਲੱਗ ਗਈ। ਅੱਜ ਤਾਂ ਧੁੰਦ ਹੈ ਨਹੀਂ, ਅੱਗੇ ਧੁੰਦ ਬਹੁਤ ਹੁੰਦੀ ਹੈ। ਕੋਲਡ ਸਟਾਰਟ ਹੋ ਗਿਆ, ਕੋਲਡ ਸਟਾਰਟ। ਦੋ ਕੁ ਮਿੰਟ ਬਾਅਦ ਇਹਨੇ ਆਪਦੇ ਆਪ ਬੰਦ ਸੈੱਟ ਹੋ ਜਾਣਾ, ਆਪਦੀ ਨਾਰਮਲ ਰੇਸ ਤੇ ਆ ਜਾਣਾ, ਆਪਦੇ ਆਪ ਆਇਆ ਹੋਇਆ, ਕੋਈ ਰੇਸ ਨਹੀਂ ਦਿੱਤੀ। ਆਹ ਦੇਖ ਲਓ, ਆਹ ਮੁੰਡਾ ਉਵੇਂ ਹੀ ਫਿਰੀ ਜਾਂਦਾ। ਸੱਤ ਵਜੇ ਨਾ ਅੱਠ ਵੱਜ ਗਏ, ਹੁਣ ਨਹਾਉਣ ਵੜਿਆ। ਓਏ ਓਏ ਓਏ। ਪਹਿਲਾਂ ਤਾਂ ਇਹਨੂੰ ਦੇਖਦੇ ਆ ਕੀ ਕਹਿੰਦਾ। ਉਹਦਾ ਤਾਂ ਤੇਲ ਕੱਢ ਕੇ ਰੱਖਤਾ, ਕਿਉਂਕਿ ਅੱਜ ਸਰਵਿਸ ਵਾਲੇ ਨੇ ਆਉਣਾ। ਆਹ ਦੇਖਦੇ ਆ ਝੋਟਾ ਸਟਾਰਟ ਹੁੰਦਾ ਕਿ ਧੱਕਾ ਲਵਾਊ। ਧੰਨ ਗੁਰੂ ਨਾਨਕ। ਠੰਡ ਚ ਤਾਂ ਕੇ ਇਹਨੂੰ ਵਿਚਾਰੇ ਨੂੰ ਹੋ ਜਾਂਦਾ। ਲੋ ਜੀ, ਹੋ ਗਿਆ ਬਬਰਾ ਸਟਾਰਟ। ਉਹ 'ਚ ਦੇਖ ਕੇ ਕਿੰਨਾ ਕੁ ਤੇਲ ਨਿਕਲਿਆ। ਤੇਲ ਤਾਂ ਪੂਰਾ ਹੀ ਨਿਕਲਿਆ ਹੋਊ। ਸਰਵਿਸ ਵਾਲੇ ਆਉਂਦੇ ਨਹੀਂ ਸੀ। ਮੈਂ ਕਿਹਾ ਖਾਲੀ ਆ ਜਾਓ, ਸਾਰਾ ਖਾਲੀ ਹੋ ਗਿਆ ਉੱਤੇ ਪੱਟੇ ਪੁੱਟੇ ਕੇ। ਅਸੀਂ ਰਾਤ ਖੋਲ ਗਏ ਸੀ, ਕੱਲ ਚੱਲਿਆ ਵੀ ਹੋਇਆ ਟਰੈਕਟਰ, ਗਰਮ ਦੀ ਸੌਖਾ ਨਿਕਲ ਗਿਆ ਛੇਤੀ, ਸਿੱਪ ਤਿੱਪ ਕਰਕੇ ਸਭ ਨਿਕਲ ਗਿਆ। ਐਡਾ ਬੰਦਾ ਉਹ ਵੀ ਨਾ ਹੋਵੇ, ਘਰ ਦਾ ਮੂੰਹ ਇੱਧਰ ਨੂੰ ਆ, ਟਰੈਕਟਰ ਐ ਨੂੰ ਘੁਮਾ ਕੇ ਲਿਆਇਆ ਉੱਥੋਂ ਮੋੜ ਕੇ। ਮੈਂ ਟਰੈਕਟਰ ਇੱਧਰੋਂ ਐ ਨੂੰ ਲੈ ਕੇ ਆਇਆ ਘਰ ਕੰਨੀ ਜਾਣ ਨੂੰ, ਇਹ ਬਾਈ ਜੀ ਐ ਨੂੰ ਮੋੜ ਕੇ ਲੈ ਕੇ ਆਏ ਨੇ। ਲੈ ਉਧਰ ਦੀ ਉਹ ਵੀ ਗੱਦੇ ਲੈਣ ਆਏ ਸੀ ਗੁਰਦੁਆਰਾ ਸਾਹਿਬ, ਮਹਾਰਾਜ ਦੇ ਸਰੂਪ ਦੇ ਥੱਲੇ ਵਿਛਾਉਣ ਨੂੰ। ਉਧਰ ਉਧਰੋਂ
ਕੀ ਬੋਲਾ ਹੁਣ ਉੜੇ ਕੀ ਬੜਾ ਸੀ।
ਚੱਲ ਉਧਰੋਂ ਇੱਧਰ ਨੂੰ ਮੁੜਾ ਜਾ। ਚੱਲਣਾ ਸੁੱਕ ਜੂ।
ਵਾਹ, ਹੋ ਗਿਆ ਪਾਣੀ ਢੋਣ।
ਬੂੰਦੀ ਮਾਸਟਰ ਮੇਰੇ ਵੀਡੀਓ, ਬੂੰਦੀ ਮਾਸਟਰ।
ਆਹ ਸਭ ਦਾ ਬਹੁਤ ਬਹੁਤ ਧੰਨਵਾਦ।
ਚੱਜ ਨਾਲ ਪਾ, ਆ ਕੀ ਕਰਦਾ? ਉਹ ਟੈਂਕੀ ਲਿਆਉਣੀ ਸੀ ਆਪਣੇ ਉੱਥੋਂ, ਦੂਜੇ ਵਾਲੀ, ਪਾਣੀ ਵਾਲੀ, ਕਿ ਨਹੀਂ ਅਜੇ?
ਸਹੀ ਸਹੀ
ਦੇਖ ਤਾਂ ਇੱਧਰ।
ਸਹੀ ਸੀ।
ਸਮਾਈਲ ਕਰੀ, ਸਮਾਈਲ।
ਇਹਨੂੰ ਐ ਪੁੱਛੀਏ ਸਿਰ ਤੇ ਕੀ ਬੰਨਿਆ?
ਓਏ,
ਕੀ ਹੋ ਗਿਆ?
ਇਹਨੂੰ ਐਂ ਪੁੱਛੀਏ ਕਿ ਸਿਰ ਤੇ ਕੀ ਬੰਨਿਆ ਹੈਗਾ?
ਸਿਰ
ਤੈਂ ਕੀ ਬੰਨਿਆ?
ਨਹੀਂ
ਤੇ ਕੀ ਬੰਨਿਆ ਬਾਈ ਤੂੰ?
ਤੈਂ ਕੀ ਬੰਨਿਆ?
ਨਹੀਂ, ਜਿਹੜੀ ਮਹਾਰਾਜ ਦੇ ਸਰੂਪ ਤੇ ਚਾਂਦਨੀ ਬੰਨਦੇ ਆ, ਉਹਨੂੰ ਇਹਨੂੰ ਪੁੱਛੀ ਕੀ ਕਹਿੰਦੇ ਨੇ।
ਚਾਂਦਨੀ ਕਹਿੰਦੇ ਹੁੰਦੇ ਨੇ, ਹੋਰ ਉਹਨੂੰ ਕੀ ਕਹਿੰਦੇ ਹੁੰਦੇ
ਨਾ
ਉਲਝ
ਨੇ?
ਪਹਿਲਾਂ ਕੀ ਆ?
ਗਿਆ, ਉਲਝ ਗਿਆ। ਰੂਮ ਫਰੈਸ਼ਨਰ ਖੋਲਤਾ ਨੇ ਸਾਰਾ ਹੀ, ਰੂਮ ਫਰੈਸ਼ਨਰ ਉੱਤੋਂ ਦੱਬਿਆ ਜਾਂਦਾ ਨੇ, ਸਾਰੇ ਪੱਟ ਕੇ ਧਰਤਾ।
ਦੇਖ ਲੈ।
ਪਾਸੇ ਹੀ ਪਾਸੇ।
ਪਾਸੇ ਹੋਏ ਵੀ, ਪਾਸੇ ਹੋਏ ਉੱਤੇ ਦੇਖੀ, ਉੱਪਰ ਨਾ ਪਾਣੀ।
ਇਹ ਨਾ
ਚੱਲ
ਪਾਣੀ ਕੱਢੂ ਆਪਣਾ।
ਹਾਂ, ਰਹਿ ਗਿਆ ਇੱਥੇ ਹੁੰਦਾ ਨੂੰ ਟੁੱਟਾ।
ਚੱਲ ਕੋਈ ਨਾ।
ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ ਮੁੰਡੇ, ਖਿੱਚ ਕੇ, ਖਿੱਚ ਕੇ।
ਪਾ ਦੇ ਬਲੌਗਰ, ਐਂ ਨਾ ਰੱਖੋ ਟੱਬ, ਐਂ ਪਾ ਦੇ ਪਾਣੀ ਉਦਾਂ।
ਚਲੋ ਭਾਈ ਮੁੰਡੇ, ਹੁਣ ਚੱਕੋ ਜੱਫਾ ਜੱਫਾ ਚੱਕੋ ਨਾਲ ਨਾ ਕਲੀ ਜਾ।
ਉਹ ਤੋਰ ਲਾ ਭਾਈ, ਹੈਲੋ।
ਆਹ ਲੈ ਗੁਰਿੰਦਰ ਆਹ।
ਭੇਜਿਆ ਸੀ।
ਉਹ ਤੂੰ ਮੈਨੂੰ ਜਮਾਈ ਉਹ ਲੱਗਦਾ।
ਚੱਲ ਕੋਈ ਨਾ।
ਹੈਲੋ, ਓਏ ਤੋਰ ਲੈ ਇਹਨੂੰ। ਦੁੱਲ ਦਾ ਹੁਣ ਸਾਫ ਦਾ ਸੜਕ ਆ ਗਈ।
ਲੋ ਇਹ ਤੈਨੂੰ ਇਹਨੂੰ ਪਤਾ ਨਹੀਂ ਇਹਨੂੰ। ਚੱਲ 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 ਗਾ ਹੋ। ਚਾਰ ਪੇਟ ਦੇਣ ਵਾਲੇ ਆ ਗੁਰਦੁਆਰੇ ਘਰ ਤੋਂ ਤਾਂ।
ਪਾਣੀ ਬਾਬਾ।
ਮੇਰੇ ਲਈ ਬੂੰਦੀ ਮਾਸਟਰ। ਉਹ ਲੈ, ਜਿੱਥੇ ਨਾ ਖਰਾਬੀ ਕਰਦਾ, ਦੇਖ ਲੈ ਗੀਤ। ਇਹ ਇਹ ਰਹਿਣ ਯੋਗ ਹੈ ਨਹੀਂ, ਇਹ ਬੰਦਾ ਜਮੀ ਰਹਿਣ ਯੋਗ ਨਹੀਂ ਹੈਗਾ।
ਅੱਧੇ ਕੁਇੰਟਲ ਦਾ ਪਾਣੀ ਸੀ ਸੜਕ ਤੇ।
ਕੀ ਕੋਈ ਪਾਣੀ ਖਾਲੀ ਆ ਜਮੀ ਉਹ।
ਚੱਕ ਕੇ ਦੇਖੀ, ਚੱਕ ਕੇ ਦੇਖ।
ਦੋ ਕਿਲੋ ਲੋਹਾ ਸਾਰਾ ਉਹ ਚ।
ਆ ਗੋਹੇ ਬਣਾਏ ਹੈ ਨਹੀਂ ਕੋਈ ਖਰਚਣਾ ਖਰਚਣਾ।
ਉਹਨਾਂ ਤੇ
ਕੁਛ ਨਹੀਂ ਪਾਣਾ।
ਚਾਂਦਨੀ ਤਾਂ ਫਿਰ ਲਾਤੀ, ਜੇ ਚਾਂਦਨੀ ਲਾਤੀ ਆਰਤੀ ਨਹੀਂ ਹੋਣੀ।
ਇਹਦੇ ਵਾਜਾਂ ਵੀ ਆਉਂਦੀਆਂ ਨੇ ਵਿੱਚ ਰਿਕਾਰਡ ਚ।
ਸਭ ਕੁਝ ਹੁੰਦਾ।
ਮਾਡੀ ਉਹ ਤੇਜੇ, ਉਹਨਾਂ ਨੂੰ ਕਿਹਾ ਵੀ ਕੁਛ ਨਹੀਂ ਪੈਣਾ ਚਾਦਰਾਂ ਦੇ ਉੱਪਰ, ਕੁਛ ਨਹੀਂ ਪੈਣਾ।
ਇੱਧਰ ਦੇਖੋ, ਕੈਮਰਾ ਘੁਮਾਓ, ਕੈਮਰਾ ਘੁਮਾਓ, ਮੂਹਰੇ ਵੀ ਆ ਸਕਰੀਨ।
ਅੱਛਾ, ਮੂਹਰੇ ਵੀ ਆ।
ਉਹ ਪੋਲਾਂ ਦੇ ਉੱਪਰ ਕੁਛ ਨਹੀਂ ਪੈਣਾ ਹੈ ਕਿਹਾ। ਭਾਜਾ, ਉਹ ਭਾਜਾ
ਐ ਬੰਦ ਕਰ ਦੇ ਬਸ।
ਬਟਨ ਦੱਬੇ ਬੰਦ ਹੋ ਗਿਆ।
ਬਸ ਇਹ ਮੁੱਕੇ, ਇਹ ਮੁੱਕੇ ਇਹ ਪੈਣੀ।
ਹੈਂ।
ਵਾਹਿਗੁਰੂ। ਓਏ, ਉਹ ਨੀਚੇ ਕਲੀ ਦੇ ਪੈਰ ਧਰੀ ਜਾਂਦਾ। ਮਾਈਕ ਟੈਸਟ ਕਰ ਤੂੰ ਵੀ ਆ ਕੇ ਅੰਦਰ।
ਮਾਈਕ ਟੈਸਟ। ਬੋਲ ਵੀ ਕੁਛ ਤਾਂ ਬੋਲਦੀ ਨਹੀਂ ਕੁਛ, ਕੈਮਰੇ 'ਚ ਬੋਲਦਾ ਸੀ ਮਾੜਾ ਮੋਟਾ।
ਦੱਸ ਦੀ ਬਣਾ
ਐ ਨਹੀਂ ਉਹ ਜਾ ਯਾਰ, ਅਕਲ ਹੀ ਖਰਾਬ ਕਰ ਤੂੰ ਬਸ।
ਬੱਸ ਆ ਗਈ।
ਬੈਸ ਨਾ ਲੱਗੇ।
ਉਹ ਮੋਟਰਸਾਈਕਲ ਚਾਬੀ ਕਿਹਦੇ ਕੋਲ ਆ?
ਸਕੂਟਰੀ ਵੀ ਹੈਗੀ ਆ।
ਛਕੋ ਜੀ, ਡੈਕੋਰੇਸ਼ਨ ਹੋ ਗਿਆ ਗਾ। ਅੰਦਰ ਮਹਾਰਾਜ ਸਰੂਪ ਆ। ਬਾਈ ਹੁਣੀ ਆਏ ਨੇ ਡੈਕੋਰੇਸ਼ਨ ਕਰਨ ਮਰੇ ਕੋਲੇ। ਆਹ ਲਾਈਟਾਂ ਵੀ ਲਾਤੀਆਂ ਦੂਜੀਆਂ। ਹੁਣ ਮਹਾਰਾਜ ਦਾ ਸਰੂਪ ਲੈ ਕੇ ਆਵਾਂਗੇ ਹੁਣ ਜਾ ਕੇ। ਲਓ ਜੀ, ਮਹਾਰਾਜ ਸਰੂਪ ਲੈਣ ਚੱਲੇ ਆ ਗੁਰਦੁਆਰਾ ਸਾਹਿਬ।
ਆਹ ਦੇਖ ਇੱਧਰ,
ਆ ਬੰਦਾ
ਇੱਧਰ ਦੇਖ, ਇੱਧਰ ਦੇਖ। ਆ ਜਿਹਨੇ ਪਾਣੀ ਚੱਕਿਆ ਮੈਂ ਫੜ ਲਿਆ।
ਘੜਿਆਲ ਕਰਕੇ ਰੁੱਸ ਗਿਆ ਮੁੰਡਾ।
ਇਹ ਰੋਇਆ।
ਵਾਹਿਗੁਰੂ। ਨਹੀਂ, ਉੱਥੇ ਚਲੇ ਜਾਓ, ਗੇਟ ਤੇ ਚਲੇ ਸਿੱਧਾ। ਉੱਚੀ ਜ਼ੋਰ ਦੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰਿਆਂ ਦੀ ਪਾ ਦਿਓ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਪੋ ਧੰਨ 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 ਗੁਰ ਸੋਈ ਸੁਧ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ।
ਤੀਜਾ ਆ ਦੇਖੋ ਵੀ ਅੱਜ ਹਲਵਾਈਆਂ ਤੀਜੇ ਤੀਜੇ ਦਿਨ ਚੜ ਗਿਆ, ਗਾਜਰ ਪਾਕ ਬਣ ਰਿਹਾ ਹੈਗਾ। ਆਹ ਮਿਲੋ ਹਲਵਾਈ ਸਾਹਿਬ ਨੂੰ ਮਿਲੋ, ਇਹ ਕਰ ਰਹੇ ਨੇ ਗਾਜਰ ਪਾਕ ਦੀ ਤਿਆਰੀ ਆ।
ਭੁੰਨਮਾ ਗਾਜਰ ਪਾਕ ਕਹੇ, ਭੁੰਨਮਾ ਗਾਜਰ ਪਾਕ।
ਭੰਨਵਾਂ ਗਾਜਰ ਪਾਕ ਕਹਿ ਰਹੇ ਹਲਵਾਈ ਸਾਹਿਬ ਵੀ ਉਹ ਬਣ ਰਿਹਾ ਹੈਗਾ।
ਹਾਂ
ਇਧਰ ਆ ਦੇਖੋ ਗਾਜਰਾਂ ਮਿਕਸ ਹੋ ਰਹੀਆਂ ਚੱਲ ਰਹੀਆਂ ਨੇ।
ਜਾਂ ਕੋਈ ਆ ਗਏ ਲੜੀਆਂ ਵਾਲੇ ਵੀ। ਚੱਲਿਆ ਮੁੰਡੇ ਸ਼ਹਿਰ ਨੂੰ ਮਰੀ ਕੋਲੇ ਕੋਟ ਪੈਂਟ ਚੱਕਣਾ ਤਾਂ
ਸ਼ਹਿਰ ਮਲੇਰਕੋਟਲੇ ਦੀ ਰੀਸ ਨਹੀਂ ਕੋਈ।
ਉਲਟੇ ਚੱਲੀਏ ਆਪਾਂ।
ਗਾਂ ਜਹਾਜ਼ ਕਰਾ ਦਿੰਦੇ ਆ ਮੋਦੀ ਵਾਲਾ।
ਇਹਨੂੰ ਇਹਨੂੰ ਐ ਇਹਨੂੰ ਇਹਨੂੰ ਐ ਪੁੱਛ ਕਿ ਸ਼ਹਿਰ
ਇਹ ਕੋਲ ਨਾਲ ਜਣਾ ਪਈ ਪਈ ਆ ਮੁੰਡਿਆਂ ਦੀ, ਠੱਗਾਂ ਦੀ। ਪੱਗ ਲੈਣਾ ਆ।
ਹਾਂ, ਕਹਿੰਦਾ ਵੀਰ ਆਉਂਦਾ ਹੋਣਾ ਫਿਰ ਉਹਦੇ ਨਾਲ ਜਾ।
ਲੋ ਜੀ, ਮੁੰਡੇ ਲਈ ਡਿਸਾਈਡ ਹੋਇਆ ਆਹ ਵਾਲਾ ਰੰਗ। ਦੇਖ,
ਦੱਸ ਤੂੰ।
ਇਹਦਾ ਵੀ ਹੋ ਗਿਆ ਰੰਗ ਮੁੰਡੇ ਦਾ। ਹੁਣ ਇਹਦੀ ਮੁੰਡੇ ਦੀ ਦੁਬਾਰੀ ਚੱਲ ਰਹੀ ਆ। ਤੇ ਕੀ ਲੈ ਰਿਹਾ ਹੈ?
ਟਾਈ ਲੈ ਰਿਹਾ, ਟਾਈ ਕਿਹੜੀ? ਚਾਟ ਦੱਸੋ, ਚਾਟ ਨੂੰ ਪੁੱਛ ਬਾ ਬੈਸਟ ਰੰਗ।
ਕਮੈਂਟਾਂ 'ਚ ਦੱਸਿਓ ਜਾਨੂੰ ਅਸੀਂ ਖਰੀਦ ਲੈਣੀ ਆ ਉਹ ਤਾਂ ਵੀ ਕਿਹੜੀ ਸੋਹਣੀ ਲੱਗ ਰਹੀ ਹੈ।
ਸਹੀ ਗੱਲ ਆ।
ਆਹ ਮੁੰਡੇ ਦੀ ਹੋ ਗਈ ਆ, ਪਰ ਇਹਨੂੰ ਯਕੀਨ ਨਹੀਂ ਸਾਡੇ ਤੇ। ਓਏ ਤੇ ਯਕੀਨ ਵੀ ਕਰ। ਲੋ ਜੀ, ਬਾਹਰਲੀ ਸਾਈਡ ਤੋਂ ਲੱਗ ਗਈਆਂ ਲੜੀਆਂ।
ਸੁਣ ਸੰਧਿਆ ਤੇਰੀ ਦੇਵ ਦੇਵਾ ਕਰ ਆਦ ਪਦ ਆਦ ਸਵਾ ਸਿੱਧ ਸਭ ਜਿਨ ਕੇ ਕਾਜ ਸਵਾਰਤਾ ਦਰ ਸੀਤਾ ਮਾਨੂ ਹਮਰਾ ਖੁਸ਼ੀ ਕਰੇ ਨਿਤ।